ਜੇ ਸਿੱਖ ਸਿੱਖ ਨੂੰ ਨਾ ਮਾਰੇ ਤਾਂ ਕੌਮ ਕਦੇ ਨਾ ਹਾਰੇ ਜੇ ਸਿੱਖ ਸਿੱਖ ਨੂੰ ਨਾ ਮਾਰੇ ਤਾਂ ਕੌਮ ਕਦੇ ਨਾ ਹਾਰੇ ਬਖਸ਼ੀ ਜਗਦੇਵ ਸਿੰਘ ਦਾ ਲਿਖਿਆ ਇਹ ਨਾਰਾ ਬਹੁਤ ਹੀ ਕੋੜੀ ਪਰ ਅਟਲ ਸਚਾਈ ਹੈ ਪਿਛਲੇ ਦਿਨਾਂ ਵਿੱਚ ਕੁਝ ਥਾਵਾਂ ਤੇ 1984 ਵਿੱਚ ਹੋਏ ਸਾਕਾ ਨੀਲਾ ਤਾਰਾ ਦੀ ਯਾਦ ਵਿੱਚ ਕਈ ਸਮਾਗਮ ਕੀਤੇ ਗਏ ਹਨ ਜੂਨ ਵਿੱਚ ਹਰਮੰਦਰ ਸਾਹਿਬ ਉੱਤੇ ਹਮਲਾ ਹੋਇਆ ਬਹੁਤ ਸਾਰੇ ਸਿੱਖਾਂ ਦੀਆਂ ਅਨਮੋਲ ਜਾਨਾਂ ਗਈਆਂ ਅਤੇ ਸਿੱਖਾਂ ਨੂੰ ਅਤੰਕਵਾਦੀ ਕਹਿ ਕੇ ਸਭ ਪਾਸੇ ਬਦਨਾਮ ਕੀਤਾ ਗਿਆ ਸਾਕਾ ਨੀਲਾ ਤਾਰਾ ਦੀ ਯਾਦ ਵਿੱਚ ਇਹਨਾਂ ਸਮਾਗਮਾਂ ਦੌਰਾਨ ਸਾਨੂੰ ਇਹ ਸੋਚਣ ਦੀ ਲੋੜ ਹੈ ਕਿ ਸਿੱਖਾਂ ਦਾ ਇਹ ਨੁਕਸਾਨ ਕਿਉਂ ਹੋਇਆ ਜਿਸ ਭਾਰਤ ਦੇਸ਼ ਦੀ ਸੁਤੰਤਰਤਾ ਵਾਸਤੇ ਅਸੀਂ ਸਿੱਖਾਂ ਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਅਤੇ ਕਸ਼ਟ ਚੱਲੇ ਉਸ ਭਾਰਤ ਦੇਸ਼ ਦੇ ਸੁਤੰਤਰ ਹੁੰਦਿਆਂ ਸਾਡੇ ਨਾਲ ਇੰਨਾ ਤਕਾ ਹੋ ਗਿਆ ਸਾਡੇ ਸਾਡੀਆਂ ਇਨੀਆਂ ਜਾਨਾਂ ਕਿਉਂ ਚਲੀਆਂ ਗਈਆਂ ਇਸ ਗੱਲ ਉੱਤੇ ਬਹੁਤ ਵਿਚਾਰ ਕਰਕੇ ਮੈਂ ਇਹ ਨਿਸ਼ਕਰਸ਼ ਕੱਢਿਆ ਹੈ ਕਿ ਸਾਡੇ ਨਾਲ ਐਸੇ ਅਤਿਆਚਾਰ ਤਾਂ ਹੁੰਦੇ ਹਨ ਕਿਉਂਕਿ ਅਸੀਂ ਗੁਰਬਾਣੀ ਵਿੱਚ ਜੋ ਲਿਖਿਆ ਉਸ ਨੂੰ ਮੰਨਦੇ ਨਹੀਂ ਕੇਵਲ ਤੇ ਕੇਵਲ ਗੁਰਬਾਣੀ ਨੂੰ ਮੱਥਾ ਟੇਕਦੇ ਆ ਜੇ ਮੰਨੀਏ ਤਾਂ ਸਾਡੇ ਤੇ ਐਸੇ ਅਤਿਆਚਾਰ ਨਹੀਂ ਹੋਣਗੇ ਗੁਰਬਾਣੀ ਵਿੱਚ ਲਿਖਿਆ ਸਿੱਖਾਂ ਨੂੰ ਵਿਚਾਰਮਾਨ ਹੋਣਾ ਚਾਹੀਦਾ ਉਥੇ ਇਹ ਤੁਕ ਲਿਖੀ ਹੈ ਸੱਚੇ ਪਾਤਸ਼ਾਹ ਨੇ ਵਿਵੇਕ ਬੁੱਧ ਦੇ ਸਭ ਜਗ ਮੈਂ ਨਿਰਮਲ ਵਿਚਰ ਵਿਚਰ ਰਸ ਪੀਜੈ ਪਰ ਅਸੀਂ ਵਿਚਾਰਨ ਵੱਲ ਤੁਰਦੇ ਹੀ ਨਹੀਂ ਵਿਚਾਰਨਾ ਤਾਂ ਕੀ ਹੈ ਇਸ ਕਰਕੇ ਗੁਰਬਾਣੀ ਵਿੱਚ ਲਿਖੇ ਨੂੰ ਮੰਨਦੇ ਨਹੀਂ ਗੁਰਬਾਣੀ ਵਿੱਚ ਸਿੱਖਾਂ ਵਾਸਤੇ ਦੂਸਰਾ ਆਦੇਸ਼ ਹੈ ਇਕੱਠੇ ਹੋਵੋ ਹੋਏ ਇਕੱਤਰ ਮਿਲੋ ਮੇਰੇ ਭਾਈ ਦੁਬਦਾ ਦੂਰ ਕਰੋ ਲਗ ਲਾਏ ਅਸੀਂ ਇਕੱਠੇ ਤਾਂ ਕੀ ਹੋਣਾ ਇਕਤਾ ਦੀ ਗੱਲ ਸੁਣਨ ਨੂੰ ਹੀ ਤਿਆਰ ਨਹੀਂ ਜੇ ਕਿਤੇ ਸੁਣ ਵੀ ਲਈਏ ਤਾਂ ਮੰਨਣ ਨੂੰ ਤਿਆਰ ਨਹੀਂ ਉਲਟਾ ਹਰ ਸਮੇਂ ਇੱਕ ਦੂਸਰੇ ਦਾ ਅਸੀਂ ਵਿਰੋਧ ਕਰਦੇ ਰਹਿੰਦੇ ਆ ਲੜਾਈ ਦਾ ਮੁੱਢ ਬੰਨ ਕੇ ਰੱਖਦੇ ਆ ਜੇ ਹੋਰ ਨਾ ਕੋਈ ਲੱਭੇ ਲੜਨ ਨੂੰ ਆਪਸ ਹੀ ਲੜ ਪੈਣੇ ਆ ਸਾਨੂੰ ਸਿੱਖਾਂ ਨੂੰ ਹਰਮੰਦਰ ਸਾਹਿਬ ਉਤੇ ਹੋਏ ਹਮਲੇ ਦਾ ਇਸ ਦੁਖਦਾਈ ਘਟਨਾ ਦਾ ਅਸਲੀ ਕਾਰਨ ਲੱਭ ਕੇ ਉਸ ਕਾਰਨ ਨੂੰ ਦੂਰ ਕਰਨਾ ਚਾਹੀਦਾ ਹੈ ਤੇ ਐਸੀ ਸਮੱਸਿਆਵਾਂ ਦਾ ਪੱਕੇ ਤੌਰ ਤੇ ਸਦੀਵੀ ਹੱਲ ਲੱਭਣਾ ਚਾਹੀਦਾ ਹੈ ਤਾਂ ਜੋ ਇਸ ਤਰ੍ਹਾਂ ਦੀਆਂ ਘਟਨਾਵਾਂ ਫੇਰ ਨਾ ਹੋਣ 1984 ਜੂਨ ਵਿੱਚ ਸਿੱਖਾਂ ਦਾ ਨੁਕਸਾਨ ਹੋਣ ਦੇ ਤਿੰਨ ਵੱਡੇ ਕਾਰਨ ਸਨ ਪਹਿਲਾ ਕਾਰਨ ਸਿੱਖ ਇਕੱਠੇ ਨਹੀਂ ਸਨ ਸਿੱਖ ਇਕੱਠੇ ਨਹੀਂ ਸਨ ਦੂਸਰਾ ਕਾਰਨ ਰਾਜ ਸਿੱਖਾਂ ਦਾ ਨਹੀਂ ਸੀ ਤੀਸਰਾ ਕਾਰਨ ਸਿੱਖ ਆਖੇ ਜਾਂਦੇ ਸਿੱਖ ਸਰੂਪ ਵਾਲੇ ਨੇਤਾਵਾਂ ਦੀ ਸੋਚ ਪੰਥ ਪ੍ਰਤੀ ਸੁਹਿਰਦ ਨਹੀਂ ਸੀ ਸਿੱਖ ਆਖੇ ਜਾਂਦੇ ਅਸੀਂ ਕੇਸਾਂ ਦਾੜੀ ਵਾਲਿਆਂ ਨੂੰ ਸਿੱਖ ਕਹਿ ਲੈਨੇ ਆ ਸਿੱਖ ਆਖੇ ਜਾਂਦੇ ਸਿੱਖ ਨੇਤਾ ਸਿੱਖ ਸਰੂਪ ਵਾਲੇ ਸਿੱਖ ਨੇਤਾਵਾਂ ਦੀ ਸੋਚ ਪੰਥ ਪ੍ਰਤੀ ਸੁਹਿਰਦ ਨਹੀਂ ਸੀ ਆਪਣੀਆਂ ਪਦਵੀਆਂ ਵਾਸਤੇ ਸੀ ਪਾਵੇਂ ਕੋਈ ਅਫਸਰ ਸੀ ਪਾਵੇਂ ਕੋਈ ਰਾਜਨੀਤੀ ਵਿੱਚ ਸੀ ਇਹਨਾਂ ਤਿੰਨਾਂ ਕਾਰਨਾ ਕਰਕੇ ਹੀ ਸਾਕਾ ਨੀਲਾ ਤਾਰਾ ਹੋਇਆ ਇਸ ਵਾਸਤੇ ਇਹਨਾਂ ਤਿੰਨਾਂ ਕਾਰਨਾਂ ਨੂੰ ਦੂਰ ਕਰਨ ਲਈ ਸਿੱਖਾਂ ਨੂੰ ਇਕੱਠੇ ਹੋਣ ਦੀ ਲੋੜ ਹੈ ਸਭ ਤੋਂ ਪਹਿਲਾਂ ਆਪਣਾ ਰਾਜ ਸਥਾਪਿਤ ਕਰਨ ਦੀ ਲੋੜ ਹੈ ਦੂਸਰੀ ਗੱਲ ਤੀਸਰੀ ਗੱਲ ਸਿੱਖ ਸਰੂਪ ਅਖਵਾਉਂਦੇ ਸਿੱਖ ਨੇਤਾ ਉਹਨਾਂ ਨੂੰ ਆਪਣੀ ਸੋਚ ਪੰਥ ਪ੍ਰਤੀ ਸੁਹਿਰਦ ਬਣਾਉਣ ਦੀ ਲੋੜ ਹੈ ਪੰਥ ਨੂੰ ਪਹਿਲ ਦੇਣ ਆਪਣੀਆਂ ਪਦਵੀਆਂ ਨੂੰ ਨਹੀਂ ਇਸ ਤੋਂ ਅਗਲੀ ਗੱਲ ਹੈ ਪ੍ਰਜਾਤੰਤਰ ਦੇ ਯੋਗ ਵਿੱਚ ਸਿੱਖਾਂ ਨੂੰ ਆਪਣੀ ਗਿਣਤੀ ਵਧਾਉਣ ਦੀ ਲੋੜ ਹੈ ਗਿਣਤੀ ਵਧੇਗੀ ਤਾਂ ਹੀ ਸਿੱਖਾਂ ਦਾ ਰਾਜ ਹੋ ਸਕੇਗਾ ਗਿਣਤੀ ਤਾਂ ਵਧੇਗੀ ਜੇ ਸਿੱਖ ਆਪਣੀ ਸੋਚ ਵਿੱਚ ਵਿਸ਼ਾਲਤਾ ਲਿਆਉਣਗੇ ਐਸੇ ਵੇਲੇ ਸਾਡੀ ਸੋਚ ਵਿੱਚ ਬਹੁਤ ਸੰਕੀਰਨਤਾ ਹੈ ਵਿਸ਼ਾਲਤਾ ਲਿਆਉਣ ਦੀ ਲੋੜ ਹੈ ਕਿਉਂਕਿ ਸਤਗੁਰੂ ਨਾਨਕ ਦੇਵ ਦੇ ਘਰ ਵਿੱਚ ਤਾਂ ਵਿਸ਼ਾਲਤਾ ਹੈ ਸੰਖੇਪ ਵਿੱਚ ਤਤ ਦੀ ਗੱਲ ਇਤਨੀ ਹੈ ਕਿ ਸਿੱਖਾਂ ਨੂੰ ਇਕੱਠੇ ਹੋਣਾ ਚਾਹੀਦਾ ਹੈ ਸਾਰਿਆਂ ਦੇ ਮਨ ਜਿੱਤ ਕੇ ਸਿਰ ਵੱਡ ਕੇ ਨਹੀਂ ਮਨ ਜਿੱਤ ਕੇ ਪਿਆਰ ਨਾਲ ਆਪਣਾ ਰਾਜ ਸਥਾਪਿਤ ਕਰਨਾ ਚਾਹੀਦਾ ਆਪਸੀ ਵਿਰੋਧ ਛੱਡ ਕੇ ਆਪਣੀਆਂ ਪਦਵੀਆਂ ਨਾਲੋਂ ਪੰਥ ਨੂੰ ਪਹਿਲ ਦੇਣੀ ਚਾਹੀਦੀ ਹੈ ਜਦੋਂ ਪੰਥ ਤੇ ਵਿਪਤਾ ਬਣੀ ਹੋਵੇ ਉਸ ਵੇਲੇ ਆਪਣੀ ਪਦਵੀ ਦਾ ਕੋਈ ਮਤਲਬ ਨਹੀਂ ਪੰਥ ਪਹਿਲੋਂ ਹੈ ਅਤੇ ਇਹ ਸਾਰਾ ਕੁਝ ਪ੍ਰਾਪਤ ਕਰਨ ਲਈ ਆਪਣਾ ਰਾਜ ਸਥਾਪਿਤ ਕਰਨ ਲਈ ਸਾਨੂੰ ਭਾਰਤ ਤੋਂ ਵੱਖਰੇ ਹੋਣ ਦੀ ਗੱਲ ਪੂਰਨ ਰੂਪ ਚ ਭੁੱਲ ਜਾਣੀ ਚਾਹੀਦੀ ਹੈ ਅੱਜ ਮਰਨ ਮਾਰਨ ਦਾ ਯੋਗ ਨਹੀਂ ਅਸੀਂ ਅੱਜ ਵੀ ਮਰਨ ਮਾਰਨ ਦੀਆਂ ਹੀ ਗੱਲਾਂ ਹਰ ਵੇਲੇ ਕਰਦੇ ਹਾਂ ਕਦੀ ਮਰਨ ਮਾਰਨ ਦਾ ਯੋਗ ਸੀ ਉਹ ਵੀ ਉਦੋਂ ਸੀ ਜਦੋਂ ਸਾਡੇ ਸਿਰਾਂ ਦੇ ਮੁੱਲ ਪੈਂਦੇ ਸੀ ਅੱਜ ਮਰਨ ਮਾਰਨ ਦਾ ਯੋਗ ਨਹੀਂ ਇਸ ਲਈ ਇਹ ਸੋਚ ਬਦਲ ਕੇ ਵਿਦਵਾਨ ਬਣਨ ਦੀ ਲੋੜ ਹੈ ਕਿਉਂਕਿ ਰਾਜ ਸਦਾ ਵਿਦਵਾਨ ਕਰਦੇ ਨੇ ਅਨਪੜ੍ਹ ਨਹੀਂ ਕਰਦੇ ਜਾਂ ਵਪਾਰਕ ਬੁੱਧੀ ਬਣਾਉਣ ਦੀ ਲੋੜ ਹੈ ਤੀਸਰੀ ਗੱਲ ਸਾਨੂੰ ਰਾਜਨੀਤੀ ਵਿੱਚ ਆਉਣ ਦੀ ਲੋੜ ਹੈ ਜੇ ਵਪਾਰੀ ਬਣਾਂਗੇ ਜਿਵੇਂ ਸਾਡੇ ਚੀਨੇ ਵੀਰ ਇੱਥੇ ਦੱਖਣ ਪੂਰਬ ਏਸ਼ੀਆ ਦੇ ਵਿੱਚ ਛਾਏ ਹੋਏ ਨੇ ਸਭ ਤੋਂ ਵਪਾਰੀ ਉਹ ਹੀ ਨੇ ਮਿਆਂਮਾਰ థਾਈਲੈਂਡ ਸਿੰਗਾਪੁਰ ਮਲੇਸ਼ੀਆ ਆਦ ਆਦ ਵਿੱਚ ਸਾਰੇ ਥਾਂ ਵਪਾਰ ਚੀਨਿਆਂ ਦੇ ਹੱਥੇ ਹੈ ਔਰ ਇਥੋਂ ਤੱਕ ਕਿ ਹੁਣ ਅਮਰੀਕਾ ਦੇ ਵਿੱਚ ਵੀ ਉਹਨਾਂ ਨੇ ਉਥੋਂ ਦਾ ਵਪਾਰ ਸੰਭਲ ਲਿਆ ਉਥੋਂ ਦੀ ਅਰਥ ਵਿਵਸਥਾ ਉਹਨਾਂ ਦੇ ਹੱਥ ਵਿੱਚ ਹੈ ਸੋ ਸਾਨੂੰ ਵੀ ਆਪਣੀ ਵਪਾਰਕ ਬੁੱਧੀ ਬਣਾਉਣ ਦੀ ਲੋੜ ਹੈ ਵਪਾਰਕ ਸੋਚ ਹੋਵੇਗੀ ਤਾਂ ਪੈਸਾ ਕਮਾਵਾਂਗੇ ਤਾਂ ਵਪਾਰ ਕਰਾਂਗੇ ਤੀਸਰੀ ਗੱਲ ਰਾਜਨੀਤੀ ਵਿੱਚ ਆਉਂਦੀ ਲੋੜ ਏ ਔਰ ਰਾਜਨੀਤੀ ਦਾ ਚਲਨ ਸਮਝਣ ਦੀ ਲੋੜ ਏ ਰਾਜਨੀਤੀ ਧਰਮ ਨੀਤੀ ਨਹੀਂ ਹੈਗੀ ਰਾਜਨੀਤੀ ਸ਼ੁਭ ਕਰਮ ਨਹੀਂ ਹੈਗੇ ਰਾਜਨੀਤੀ ਤੇ ਰਾਜ ਲੈਣਾ ਤੇ ਕਰਨਾ ਉਹ ਹੈ ਰਾਜਨੀਤੀ ਉਹਦੇ ਜੋ ਚਲਨ ਨੇ ਉਹ ਸਾਰਿਆਂ ਨੂੰ ਪਤਾ ਹੀ ਏ ਔਰ ਰਾਜਨੀਤੀ ਤੇ ਰਾਜਨੀਤੀ ਵਾਂਗੂ ਹੀ ਚੱਲੇਗੀ ਉਹ ਧਰਮ ਦੇ ਉੱਚੇ ਆਦਰਸ਼ਾਂ ਨਾਲ ਨਹੀਂ ਚੱਲ ਸਕਦੀ ਇਹ ਗੱਲਾਂ ਅਪਣਾ ਕੇ ਹੀ ਆਪਾਂ ਆਪਣਾ ਰਾਜ ਸਥਾਪਿਤ ਕਰ ਸਕਦੇ ਆਂ ਪੰਥ ਵਿਧਾਉਣ ਲਈ ਸਿੱਖਾਂ ਨੂੰ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੇ ਪੂਰਨਿਆਂ ਉੱਤੇ ਚੱਲਣਾ ਚਾਹੀਦਾ ਹੈ ਭਾਵ ਆਪਣੀ ਸੋਚ ਵਿੱਚ ਵਿਸ਼ਾਲਤਾ ਲਿਆਉਣੀ ਚਾਹੀਦੀ ਹੈ ਅਤੇ ਸਾਨੂੰ ਇਹ ਮੰਨਣਾ ਚਾਹੀਦਾ ਹੈ ਸਤਿਗੁਰੂ ਨਾਨਕ ਦੇਵ ਜੀ ਨੂੰ ਮੰਨਣ ਵਾਲਾ ਕੇਵਲ ਮਨੁੱਖ ਨਹੀਂ ਹਰ ਪ੍ਰਾਣੀ ਹੀ ਸਿੱਖ ਹੈ ਕੇਵਲ ਮਨੁੱਖ ਨਹੀਂ ਸਤਿਗੁਰੂ ਨਾਨਕ ਦੇਵ ਨੂੰ ਮੰਨਣ ਵਾਲਾ ਹਰ ਪ੍ਰਾਣੀ ਸਿੱਖ ਹੈ ਸੋ ਆਪਾਂ ਰਾਜ ਲੈਣ ਦਾ ਸੋਚੀਏ ਰਾਜ ਉਹਨਾਂ ਸਿੱਖਾਂ ਦਾ ਚਾਹੀਦਾ ਹੈ ਜਿਨ੍ਹਾਂ ਨੂੰ ਗੱਦੀ ਦੇ ਦਰਦ ਨਾਲੋਂ ਪੰਥ ਦਾ ਦਰਦ ਵੱਧ ਹੋਵੇ ਜਿਨ੍ਹਾਂ ਸਿੱਖਾਂ ਅੰਦਰ ਪੰਥ ਹੇਤ ਵਿੱਚ ਵੱਡੇ ਵੱਡੇ ਔਖੇ ਫੈਸਲੇ ਲੈਣ ਦੀ ਜ਼ਰੂਰਤ ਹੋਵੇ ਇਹ ਨਾ ਹੋਵੇ ਜਦੋਂ ਪੰਥ ਤੇ ਵਿਪਤਾ ਬਣੇ ਜਾਂ ਤੇ ਉਹ ਗੱਦੀ ਨੂੰ ਜੱਫਾ ਮਾਰ ਕੇ ਬਹਿ ਜਾਣ ਤੇ ਜਾਂ ਗੱਦੀ ਛੱਡ ਕੇ ਹੀ ਭੱਜ ਜਾਣ ਨਹੀਂ ਗੱਦੀ ਨੂੰ ਸੁਰੱਖਿਅਤ ਰੱਖਣਾ ਹੈ ਕਿਉਂਕਿ ਗੱਦੀ ਤੇ ਬੈਠ ਕੇ ਹੀ ਪੰਥ ਦੇ ਆਲਾਬ ਕਰ ਸਕਦੇ ਆ ਗੱਦੀ ਨੂੰ ਸੁਰੱਖਿਅਤ ਰੱਖ ਕੇ ਇਹ ਪੰਥ ਦੇ ਵਾਸਤੇ ਫੈਸਲੇ ਲੈਣੇ ਨੇ ਜੋ ਹੋਏਗਾ ਵੇਖਾਂਗੇ ਚੱਲਾਂਗੇ ਫਿਰ ਕੀ ਹੋਇਆ ਐਸੀ ਸੋਚ ਬਣਾਉਣ ਦੀ ਲੋੜ ਏ ਜਿਨ੍ਹਾਂ ਸਿੱਖਾਂ ਦੇ ਅੰਦਰ ਪੰਥ ਦੇ ਵਿੱਚ ਵੱਡੇ ਔਖੇ ਫੈਸਲੇ ਲੈ ਸਕਣ ਕੋਈ ਪਰਵਾਹ ਨਹੀਂ ਜੋ ਹੋਏਗਾ ਚੱਲਾਂਗੇ ਇਹੋ ਜਿਹਾ ਫੈਸਲਾ ਲੈ ਕੇ ਨਹੀਂ ਇਹ ਮੇਰੇ ਸਿੱਖ ਪੰਥ ਦੀ ਗੱਲ ਹੈ ਮੇਰੇ ਪੰਥ ਦੀ ਗੱਲ ਹੈ ਮੇਰੇ ਮੇਰਾ ਆਪਣਾ ਸਰੀਰ ਚੱਲੇ ਜੇ ਮੈਨੂੰ ਪਰਵਾਹ ਨਹੀਂ ਐਸੀ ਚੀਜ਼ ਹੋਣੀ ਚਾਹੀਦੀ ਏ ਇਹ ਕੰਮ ਅੱਜ ਦੇ ਬਹੁਤੇ ਭੇਖੀ ਸਿੱਖ ਨੇਤਾ ਨਹੀਂ ਕਰ ਸਕਦੇ ਫਿਰ ਦਰਉਣਾ ਇਹ ਕੰਮ ਅੱਜ ਦੇ ਬਹੁਤੇ ਭੇਖੀ ਸਿੱਖ ਨੇਤਾ ਨਹੀਂ ਕਰ ਸਕਦੇ ਉਹ ਭੇਖੀ ਸਿੱਖ ਨੇਤਾ ਭਾਵੇਂ ਵੱਡੇ ਵੱਡੇ ਅਫਸਰ ਨੇ ਫੌਜ ਵਿੱਚ ਨੇ ਜਾਂ ਪੁਲਿਸ ਵਿੱਚ ਨੇ ਜਾਂ ਰਾਜਨੀਤੀ ਵਿੱਚ ਨੇ ਕਿਤੇ ਵੀ ਨੇ ਇਹ ਕੱਪੜੇ ਦਾੜੀ ਕੇਸ ਰੱਖ ਕੇ ਅਸੀਂ ਆਪਣੇ ਆਪ ਨੂੰ ਸਿੱਖ ਸਮਝਦੇ ਹਾਂ ਤੇ ਲੋਕ ਵੀ ਸਾਨੂੰ ਸਮਝਣ ਲੱਗ ਪੈਣ ਪਰ ਸਾਡੇ ਅੰਦਰ ਸਿੱਖੀ ਦੀ ਭਾਵਨਾ ਸਿੱਖੀ ਪੰਥ ਪ੍ਰਤੀ ਕਿੰਨੀ ਕੁ ਪ੍ਰਜੋਲਿਤ ਹੈ ਔਰ ਸਾਡੇ ਅੰਦਰ ਸੱਚੇ ਪਾਤਸ਼ਾਹ ਸਤਗੁਰੂ ਨਾਨਕ ਦੇਵ ਤੇ ਸ਼ਰਧਾ ਕਿੰਨੀ ਹੈ ਸਿੱਖੀ ਤੇ ਸ਼ਰਧਾ ਨਾਲ ਹੈ ਸਿੱਖੀ ਬਾਹਰਲੇ ਦੇਖ ਨਾਲ ਨਹੀਂ ਹੈਗੀ ਇਸ ਲਈ ਸੰਗਤ ਨੂੰ ਬੇਨਤੀ ਹੈ ਕਿ ਸੰਗਤ ਇਹਨਾਂ ਸਿੱਖ ਨੇਤਾਵਾਂ ਅੰਦਰ ਪੰਥਕ ਭਾਵਨਾ ਨੂੰ ਪ੍ਰਜੋਲਿਤ ਕਰੇ ਤਾਂ ਕਿ ਪੰਥ ਨੂੰ ਮੁੜ ਕੇ ਇਸ ਤਰ੍ਹਾਂ ਦੇ ਕਸ਼ਟ ਨਾ ਆਉਣ ਸਤਿ ਸ੍ਰੀ ਅਕਾਲ